ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਡੈਸ਼ਹਾਊਂਡ ਬੱਚੇ। ਤੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਜਿਨ੍ਹਾਂ ਨੂੰ ਕੁੱਤਿਆਂ ਦੇ ਨਾਲ ਪਿਆਰ ਹੈ, ਡੌਗ ਲਵਰ ਨੇ ਜਿਹੜੇ, ਤੇ ਉਹਨਾਂ ਦੇ ਲਈ ਅੱਜ ਆਪਾਂ ਛੋਟੇ ਛੋਟੇ ਬੱਚੇ ਲੈ ਕੇ ਆਏ ਆ। ਇਹ ਬੱਚਾ ਫੀਮੇਲ ਸੀ ਤੇ ਆਹ ਬੱਚਾ ਮੇਲ ਹੈ। ਦੋ ਮੇਲ ਹੈ ਤੇ ਪੰਜ ਫੀਮੇਲ ਹੈ। ਇੱਕ ਮਹੀਨਾ ਬੱਚਿਆਂ ਦੀ ਉਮਰ ਹੋ ਗਈ। ਆ ਤੁਹਾਡੇ ਸਾਹਮਣੇ ਆ, ਮਾਂ ਦਾ ਦੁੱਧ ਪੀ ਰਹੇ ਆ ਬੱਚੇ। ਇਹ ਇਹਦੀ ਮਾਂ ਹੈਗੀ ਇਹਨਾਂ ਦੀ ਬੱਚਿਆਂ ਦੀ। ਤੇ ਜਾਣਕਾਰੀ ਦੇ ਦਈਏ ਵੀ ਪਏ ਕਿੱਥੇ ਆ ਇਹ ਬੱਚੇ। ਇਹ ਬੱਚੇ ਪਿੰਡ ਬੁਰਜ ਲੱਧਾ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਬਾਈ ਲਾਡੀ ਦੇ ਕੋਲੇ ਆ। ਲਾਡੀ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਹੈਗਾ ਤੇ ਆਪਾਂ ਬੋਲ ਵੀ ਦਿੰਨੇ ਆ, 62834 32591, 62834 32591। ਦੋ ਮੇਲ ਹੈ, ਪੰਜ ਫੀਮੇਲ ਹੈ, ਡੈਸ਼ਹਾਊਂਡ ਬੱਚੇ ਆ, ਇੱਕ ਮਹੀਨਾ ਉਮਰ ਆ ਬੱਚਿਆਂ ਦੀ। ਜੇ ਤਾਂ ਤੁਸੀਂ ਸਾਰੇ ਦੇ ਸਾਰੇ ਬੱਚੇ ਇਕੱਠੇ ਚੱਕਣੇ ਆ, ਸਾਰਾ ਲਿਟਰ ਚੱਕਣਾ ਹੈ, ਤਾਂ ਬਾਈ 16,000 ਰੁਪਈਆ ਮੰਗ ਕਰਦਾ। ਫੋਨ ਬਾਈ ਨੂੰ ਲਾ ਲਿਓ, ਘੱਟ ਵੱਧ ਹੋ ਜਾਊਗਾ। ਤੇ ਜੇ ਤੁਸੀਂ ਸਿੰਗਲ ਸਿੰਗਲ ਖਰੀਦਣਾ ਹੈ, ਘਰੇ ਰੱਖਣ ਵਾਸਤੇ ਕਿਸੇ ਨੇ ਪ੍ਰੇਮ ਦੇ ਨਾਲ ਜਾਣਾ ਹੈ, ਤਾਂ ਉਹ ਬਾਈ ਨਾਲ ਸੰਪਰਕ ਕਰਕੇ ਤੇ ਰੇਟ ਬਾਈ ਨਾਲ ਗੱਲਬਾਤ ਕਰ ਲਿਓ। ਬਾਈ ਕਹਿੰਦਾ ਕੋਈ ਗੱਲ ਨਹੀਂ, ਆਪਾਂ ਉਹਨਾਂ ਦੇ ਨਾਲ ਜਿਹਨੇ ਘਰੇ ਰੱਖਣਾ ਹੈ, ਉਹਨਾਂ ਨਾਲ ਸਿੰਗਲ ਸਿੰਗਲ ਦਾ ਰੇਟ ਕਰ ਲਾਂਗੇ। 16,000 ਸਾਰਿਆਂ ਨੇ ਮੰਗ ਕਰਦਾ ਬਾਈ, ਤੇ ਸਿੰਗਲ ਬਾਈ ਨਾਲ ਸੰਪਰਕ ਕਰਕੇ ਰੇਟ ਕਰ ਲਿਓ ਵੀ ਕਿੰਨਾ ਕਿੰਨਾ ਦਾ ਸਿੰਗਲ ਬਾਈ ਦਊਗਾ। ਬੁਰਜ ਲੱਧੇ ਪਿੰਡ ਦੀ ਆਪਾਂ ਜਾਣਕਾਰੀ ਦੇ ਦਈਏ, ਭਗਤੇ ਭਾਈ ਦੇ ਬਿਲਕੁਲ ਨਾਲ ਹੈ। ਕੇਸਰ ਵਾਲਾ, ਥਰਾਜ, ਸੁਖਾਨੰਦ, ਬੁਰਜ ਥਰੋੜ, ਇਹ ਪਿੰਡ ਬੁਰਜ ਲੱਧੇ ਪਿੰਡ ਦੇ ਆਲੇ ਦੁਆਲੇ ਦੇ ਪਿੰਡ। ਆਹ ਤੁਹਾਡੇ ਸਾਹਮਣੇ ਜਿਹੜੀ ਫੀਮੇਲ ਹੈ, ਇਹ ਬੱਚਿਆਂ ਦੀ ਮਾਂ ਹੈਗੀ, ਬਹੁਤ ਚੰਗੀ ਫੀਮੇਲ ਹੈ। ਕਰ ਲਿਓ ਬਾਈ ਨਾਲ ਸੰਪਰਕ। ਜੇ ਤੁਸੀਂ ਐਡ ਕਰਾਉਣ ਲਈ ਸੰਪਰਕ ਕਰਨਾ ਹੈ, 99887 28258 ਨੰਬਰ ਮੇਰਾ ਸਕਰੀਨ ਦੇ ਥੱਲੇ ਚੱਲ ਰਿਹਾ, ਉੱਥੋਂ ਵੀ ਚੱਕ ਸਕਦੇ ਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ ਜੀ।